ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਭੁੱਚੋ ਹਲਕੇ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਮਾਸਟਰ ਜਗਸੀਰ ਸਿੰਘ ਤੇ ਜਾਨਲੇਵਾ ਹਮਲਾ ਹੋਇਆ ਹੈ। ਇਸ ਹਮਲੇ 'ਚ ਵਿਧਾਇਕ ਮਾਸਟਰ ਜਗਸੀਰ ਸਿੰਘ ਵਾਲ-ਵਾਲ ਬਚ ਗਏ ਨੇ। ਸੂਤਰਾਂ ਮੁਤਾਬਕ ਹਮਲਾਵਰਾਂ ਨੇ ਵਿਧਾਇਕ ਜਗਸੀਰ ਸਿੰਘ ਤੇ ਸਿੱਧੀ ਗੋਲੀਬਾਰੀ ਕੀਤੀ ਹੈ ਅਤੇ ਉਹਨਾਂ ਨੂੰ ਫੋਰਚੂਨਰ ਕਾਰ 'ਚ ਲਿਜਾਣ ਦੀ ਕੋਸ਼ਿਸ਼ ਕੀਤੀ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਚਾਰ ਮੁਲਜ਼ਮਾਂ ਦੇ ਵਿੱਚੋਂ ਦੋ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਦੋ ਮੁਲਜ਼ਮ ਫਿਲਹਾਲ ਫਰਾਰ ਦੱਸੇ ਜਾ ਰਹੇ ਨੇ। ਪੁਲਿਸ ਡੀਐਸਪੀ ਹਰਸ਼ਪ੍ਰੀਤ ਸਿੰਘ ਨੇ ਦੱਸਿਆ ਕਿ ਪੁਲਿਸ ਇਸ ਮਾਮਲੇ 'ਚ ਸਖਤ ਕਾਰਵਾਈ ਕਰ ਰਹੀ ਹੈ। ਇਸ ਘਟਨਾ ਦੀ ਪੁਸ਼ਟੀ ਹਲਕਾ ਭੁੱਚੋ ਦੇ ਵਿਧਾਇਕ ਜਗਸੀਰ ਸਿੰਘ ਦੇ ਪੀਏ ਮਿੱਤਲ ਵੱਲੋਂ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਪੁਲਿਸ ਨੇ ਦੋ ਵਿਅਕਤੀਆਂ ਨੂੰ ਕਾਬੂ ਵੀ ਕੀਤਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਭੁੱਚੋ ਹਲਕੇ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਮਾਸਟਰ ਜਗਸੀਰ ਸਿੰਘ ਤੇ ਜਾਨਲੇਵਾ ਹਮਲਾ ਹੋਇਆ ਹੈ। ਉਹਨਾਂ ਤੇ ਜੋ ਹੈ ਗੋਲੀਬਾਰੀ ਕੀਤੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੂਤਰਾਂ ਮੁਤਾਬਕ ਹਮਲਾਵਰਾਂ ਨੇ ਵਿਧਾਇਕ ਜਗਸੀਰ ਸਿੰਘ ਤੇ ਸਿੱਧੀ ਗੋਲੀਬਾਰੀ ਕੀਤੀ ਹੈ ਤੇ ਉਹਨਾਂ ਨੂੰ ਫੋਰਚੂਨਰ ਕਾਰ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕੀਤੀ ਹੈ। ਪੁਲਿਸ ਨੇ ਚਾਰ ਮੁਲਜ਼ਮਾਂ ਦੇ ਵਿੱਚੋਂ ਦੋ ਨੂੰ ਕਾਬੂ ਵੀ ਕਰ ਲਿਆ ਤੇ ਦੋ ਫਰਾਰ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਦੀ ਪੁਸ਼ਟੀ ਹਲਕਾ ਭੁੱਚੋ ਦੇ ਵਿਧਾਇਕ ਜਗਸੀਰ ਸਿੰਘ ਦੇ ਪੀਏ ਮਿੱਤਲ ਵੱਲੋਂ ਕੀਤੀ ਗਈ ਹੈ।
ਚੌਂਕ 'ਚ ਖੜ ਕੇ ਗਾਲਾਂ ਕੱਢ ਰਹੇ ਸੀ ਦੋ ਤਿੰਨ ਵਿਅਕਤੀਆਂ ਦਾ ਨਾਂ ਲੈ ਕੇ। ਮੈਂ ਉੱਥੇ ਪਹੁੰਚਿਆ, ਮੈਂ ਉਹਨਾਂ ਨੂੰ ਕਿਹਾ ਵੀ ਭਾਈ ਸਾਹਿਬ, ਤੁਸੀਂ ਇਸ ਤਰ੍ਹਾਂ ਗਾਲਾਂ ਨਾ ਕੱਢੋ, ਕਿਉਂਕਿ ਇਹ ਚੌਂਕ ਹੈ ਮੰਡੀ ਦਾ, ਹਰ ਸਰਮਾਏਦਾਰ ਵਿਅਕਤੀ ਇੱਥੇ ਬੈਠਾ ਹੈ ਤੇ ਤੁਸੀਂ ਧੀਆਂ ਭੈਣਾਂ ਵੀ ਸਭ ਦੀਆਂ ਸਾਂਝੀਆਂ, ਤੁਸੀਂ ਗਾਲਾਂ ਗੰਦੀਆਂ ਨਾ ਕੱਢੋ। ਜੇ ਕੋਈ ਤੁਹਾਡਾ ਮਸਲਾ ਹੈ ਤਾਂ ਉਹ ਬੈਠ ਕੇ ਹੱਲ ਹੋ ਜਾਊਗਾ, ਤੁਸੀਂ ਆਪਣੇ ਆਪਣੇ ਘਰੇ ਚਲੇ ਜਾਓ। ਬਾਰ-ਬਾਰ ਬੇਨਤੀ ਕਰਨ ਤੇ ਵੀ ਪਰ ਉਹ ਆਪਦੀ ਜਿੱਦ ਤੇ ਅੜੇ ਰਹੇ, ਉਹ ਬੋਲੀ ਗਏ। ਪੁਲਿਸ ਪ੍ਰਸ਼ਾਸਨ ਦੀ ਅਸੀਂ ਮਦਦ ਲੈਣੀ ਚਾਹੀ ਤਾਂ ਉਹਨਾਂ ਨੇ ਪੁਲਿਸ ਨੂੰ ਵੀ ਵਰਜਿਆ ਵੀ ਅਸੀਂ ਖਾਕੀ ਵਰਦੀ ਤੋਂ ਕਦੇ ਨਹੀਂ ਡਰਦੇ। ਇੰਨੇ ਉਹਨਾਂ ਦੇ ਹੌਸਲੇ ਉਹ ਸੀਗੇ ਤੇ ਉਹਨਾਂ ਨੇ ਪੁਲਿਸ ਦੇ ਬੰਦੇ ਨਾਲ ਵੀ ਧੱਕਾ ਮੁੱਕੀ ਕੀਤੀ ਤੇ ਆਪਦੀ ਗੱਲ ਤੇ ਅੜੇ ਰਹੇ। ਰਾਤ ਫਿਰ ਉਹ ਕੁਝ ਦੇਰ ਬਾਅਦ ਚਲੇ ਗਏ। ਫਿਰ ਉਸ ਤੋਂ ਬਾਅਦ ਐਸਐਚਓ ਸਾਹਿਬ ਨਥਾਣਾ ਉਹ ਪਹੁੰਚੇ। ਜਦੋਂ ਸਾਡੇ ਮੰਡੀ ਨਿਵਾਸੀ ਹੋਰਾਂ ਦਾ ਉੱਥੇ ਇਕੱਠ ਹੋਇਆ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਸਵੇਰੇ ਕਾਰਵਾਈ ਕਰਾਂਗੇ, ਹੁਣ ਤੁਸੀਂ ਘਰੇ ਘਰੇ ਚਲੇ ਜਾਓ। ਉੱਥੇ ਦਰਖਾਸਤ ਦਿੱਤੀ ਗਈ। ਦਰਖਾਸਤ ਦੀ ਕਾਰਵਾਈ ਸਵੇਰ ਜਦੋਂ ਇਹਨਾਂ ਨੂੰ ਚੱਕਣ ਗਈ ਪੁਲਿਸ, ਤਾਂ ਇਹਨਾਂ ਪੁਲਿਸ ਨੇ ਤਾਂ ਸਾਨੂੰ ਕਿਹਾ ਵੀ ਉਹਦਾ ਫੋਨ ਬੰਦ ਆਈ ਜਾਂਦਾ ਹੈ, ਪਰ ਉਹਦਾ ਫੋਨ ਆਨ ਸੀਗਾ। ਫੋਨ ਆਨ ਕਰਕੇ ਉਹਨੇ ਸਾਨੂੰ ਕਿਹਾ ਕਿ ਮੈਂ ਆਉਣਾ, ਤੁਸੀਂ ਦੱਸੋ ਕਿੱਥੇ ਬੈਠੇ ਹੋ। ਅਸੀਂ ਇੱਥੇ ਟਰੱਕ ਯੂਨੀਅਨ ਦੇ ਸਾਡੇ ਕੁਝ ਸਾਥੀ ਸੀਗੇ, ਕੁਝ ਮੰਡੀ ਨਿਵਾਸੀ ਸੀਗੇ, ਘੱਟੋ ਘੱਟ ਮਿਲਾ ਕੇ 100-150 ਲੋਕ ਅਸੀਂ ਦਰੀਆਂ ਵਿਛਾ ਕੇ ਬੈਠੇ ਸੀ ਵੀ ਤੁਸੀਂ ਦੋਸ਼ੀਆਂ ਨੂੰ ਜਲਦ ਫੜੋ, ਕਿਉਂਕਿ ਕੱਲ ਵੀ ਕਹਿ ਕੇ ਗਏ, ਅੱਜ ਵੀ ਉਹ ਫੋਨ ਤੇ ਧਮਕੀਆਂ ਦੇਈ ਜਾਂਦੇ ਆ। ਔਰ ਉਹਨਾਂ ਨੇ ਜਦੋਂ ਇੰਨੀ ਗੱਲ ਕਰਦੇ ਕਰਦੇ ਇੱਧਰੋਂ ਇੱਕ ਫਾਰਚੂਨਰ ਗੱਡੀ ਆਈ, ਜਿਹਦੇ 'ਚ ਰਾਤ ਵਾਲੇ ਉਹ ਦੋ ਦੋਸ਼ੀ ਤੇ ਇੱਕ ਦੋ ਉਹਨਾਂ ਦੇ ਨਾਲ ਹੋਰ ਅਣਪਛਾਤੇ ਵਿਅਕਤੀ ਸੀ। ਉਹਨਾਂ ਨੇ ਉੱਤਰ ਕੇ ਪਹਿਲਾਂ ਤਾਂ ਗੱਡੀ ਉੱਤੇ ਚੜਾ ਦੇਣੀ ਸੀ, ਹਾਰਨ ਦੱਬ ਕੇ ਪੂਰੀ ਸਪੀਡ ਤੇ ਜਮਾ ਧਰਨੇ ਦੇ ਕੋਲ ਗੱਡੀ ਰੋਕੀ, ਭੱਜ ਕੇ ਜਾਨ ਬਚਾਈ ਸਭ ਨੇ। ਤੇ ਉਹਨਾਂ ਨੇ ਨਾਲ ਦੀ ਨਾਲ ਹਵਾਈ ਫਾਇਰਿੰਗ ਕਰਤੀ। ਹਵਾਈ ਫਾਇਰਿੰਗ ਕਰਕੇ ਤੇ ਪਿਸਟਲ ਲੈ ਕੇ ਆਪਦਾ ਤੇ ਚੌਂਕੀ ਦੇ ਅੰਦਰ ਵੜ ਗਏ।
ਇਹ ਮੈਂ ਜਿਹੜੀ ਵੀਡੀਓ ਹੈਗੀ ਹੈ, ਇਹ ਜਿਹੜਾ ਇਨਸੀਡੈਂਟ ਅੱਜ ਸਵੇਰੇ ਭੁੱਚੋ ਮੰਡੀ ਦੇ ਵਿੱਚ ਹੋਇਆ, ਉਹਦੀ ਕਲੈਰੀਫਿਕੇਸ਼ਨ ਵਾਸਤੇ ਬਣਾਈ ਜਾ ਰਹੀ ਹੈ ਜੀ।
ਅੱਜ ਹੋਇਆ ਇਹ ਹੈ ਕਿ ਜਿਹੜੇ ਅਕਿਊਜ਼ਡ ਹੈਗੇ ਨੇ ਚਾਰ, ਤੇ ਇਹਨਾਂ ਦੀ ਜਿਹੜੀ ਮੰਡੀ ਦੇ ਲੋਕ ਹੈਗੇ ਆ, ਉਹਨਾਂ ਦੀ ਆਪਸ 'ਚ ਕੋਈ ਤਕਰਾਰਬਾਜ਼ੀ ਸੀਗੀ, ਪ੍ਰੋਬਲਮ ਸੀਗੀ, ਜੋ ਇਹਨਾਂ ਨੇ ਆਪਸ ਦੇ ਵਿੱਚ ਇਹਨਾਂ ਦੀ ਕੱਲ ਰਾਤ ਨੂੰ ਕੋਈ ਕਹਾਸੁਣੀ ਹੋਈ ਸੀਗੀ। ਉਸ ਸੰਬੰਧ ਵਿੱਚ ਜਿਹੜੇ ਮੰਡੀ ਵਾਸੀ ਹੈਗੇ ਆ, ਉਹ ਆਪਣੀ ਜਿਹੜੀ ਹੈ ਵਰਜਨ ਹੈਗੀ ਹੈ, ਕੰਪਲੇਂਟ ਹੈਗੀ ਹੈ, ਉਹ ਚੌਂਕੀ ਲਿਖਾਣ ਆਏ ਸੀਗੇ। ਜੋ ਇਹ ਅਕਿਊਜ਼ਡ ਹੈਗੇ ਨੇ, ਇਹ ਉਹਨਾਂ ਦੀ ਆਪਸ ਲਾਗਤਬਾਜ਼ੀ ਕਾਰਨ ਉਹ ਇੱਥੇ ਇਹਨਾਂ ਦੇ ਨਾਲ ਲੜਾਈ ਝਗੜਾ ਕਰਨ ਦੀ ਨੀਅਤ ਦੇ ਨਾਲ ਆਏ ਸੀਗੇ। ਜੋ ਇਹ ਵਰਜਨ ਚੱਲ ਰਿਹਾ ਹੈਗਾ ਵੀ ਇਹਨਾਂ ਨੇ ਐਮਐਲਏ ਸਾਹਿਬ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਫਾਲਸ ਹੈ। ਅਸਲੀਅਤ ਇਹ ਹੈ ਕਿ ਐਮਐਲਏ ਸਾਹਿਬ ਮੰਡੀ ਵਾਸੀਆਂ ਦੀ ਗੱਲ ਸੁਣਨ ਵਾਸਤੇ ਆਏ ਸੀਗੇ, ਜੋ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਜਿਹੜੇ ਇਹ ਅਕਿਊਜ਼ਡ ਹੈਗੇ ਆ, ਜਗਜੀਤ ਸਿੰਘ, ਸੇਵਕ ਸਿੰਘ, ਗੁਰਦਾਸ ਸਿੰਘ, ਤੇ ਇਹਨਾਂ ਨੇ ਜਿਹੜਾ ਹੈਗਾ ਇਹ ਆ ਕੇ ਲੜਾਈ ਝਗੜਾ ਕੀਤਾ ਹੈਗਾ ਤੇ ਜਗਜੀਤ ਸਿੰਘ ਨੇ ਜਿਹੜਾ ਆਪਣਾ ਲਾਇਸੈਂਸੀ ਰਿਵਾਲਵਰ ਹੈਗਾ, ਉਹਦੇ ਨਾਲ ਫਾਇਰ ਵੀ ਓਪਨ ਕੀਤਾ ਹੈ। ਜੋ ਇਹਨਾਂ ਦੋਸ਼ੀਆਂ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ, ਐਫਆਈਆਰ ਰਜਿਸਟਰ ਕਰ ਰਹੇ ਹਾਂ ਤੇ ਇਹ ਕਲੈਰੀਫਾਈ ਅਸੀਂ ਕਰਨਾ ਚਾਹੁੰਦੇ ਹਾਂ ਕਿ ਐਮਐਲਏ ਸਾਹਿਬ ਦਾ ਕੋਈ ਇਹਦੇ 'ਚ ਇਨਵੋਲਵਮੈਂਟ ਨਹੀਂ ਸੀ, ਨਾ ਕੋਈ ਉਹਨਾਂ ਤੇ ਅਟੈਕ ਕੀਤਾ ਗਿਆ ਹੈਗਾ।
Subscribe to One India channel and never miss an update.